ਸਰ ਆਪਣਾ ਨਾਮ ਜੀ ਮੇਰਾ ਨਾਮ ਪ੍ਰਦੀਪ ਬਰਮਾ ਜੀ ਸਰ ਜਿਹਨੇ ਐਕਸੀਡੈਂਟ ਕੀ ਲੱਗਦੇ ਆਪ ਨੂੰ ਮੇਰੇ ਚਾਚਾ ਜੀ ਨੇ ਜੀ ਕੀ ਨਾਮ ਹੈ ਇਹਨਾਂ ਦਾ ਪਰ ਮਨੀਸ਼ ਸ਼ਰਮਾ ਐਡਵੋਕੇਟ ਨੇ ਅੱਛਾ ਜੀ ਜੀ ਤਾਂ ਕੀ ਬਲਗੋ ਤਾਂ ਹਲੇ ਹੁਣੇ ਪਹੁੰਚੇ ਆ ਗਏ ਸਰ ਹਲੇ ਆ ਕੇ ਕਹਿੰਦੇ ਇਹ ਵੀ ਗੱਡੀ ਇੱਥੇ ਲੱਗੀ ਕਿ ਸਾਈਡ ਤੇ ਅੱਛਾ ਜੀ ਬਸ ਹੋਰ ਕੁਝ ਨਹੀਂ ਹੋਇਆ ਜੀ ਸਰ ਸਰ ਇੱਕ ਇਮਾਨ ਜੀ ਬ੍ਰਦਰ ਇਨਟੀਮੇਸ਼ਨ ਮਿਲੀ ਸੀ ਸਾਨੂੰ ਕਿ ਗੱਡੀ ਇੱਕ ਜਿਹੜੀ ਓਵਰ ਸਪੀਡਿੰਗ ਦੇ ਨਾਲ ਉਹ ਬਰਸ਼ਤ ਚ ਟਕਰਾ ਰਹੀ ਹੈ ਤੇ ਮੌਕੇ ਤੇ ਜਿਹੜਾ ਚਲਾਉਣ ਵਾਲਾ ਗੱਡੀ ਚਾਲਕ ਸੀ ਉਹਦੀ ਡੈਥ ਹੋ ਗਈ ਹੈ ਮੌਕੇ ਤੇ ਪਹੁੰਚੇ ਆਂ ਉਹਨਾਂ ਦੀ ਫੈਮਿਲੀ ਨਾਲ ਕੰਟੈਕਟ ਹੋ ਗਿਆ ਐਂਬੂਲੈਂਸ ਅਰੇਂਜ ਕਰਕੇ ਜਿਹੜੀ ਡੈੱਡ ਬੋਡੀ ਸਿਵਲ ਹਸਪੀਟਲ ਪਹੁੰਚਾਈ ਬਾਕੀ ਐਸ ਪਰ ਦੀ ਸਟੇਟਮੈਂਟ ਆਫ ਦੀ ਡਿਸੀਜ਼ ਫੈਮਿਲੀ ਜੋ ਵੀ ਬੰਦ ਦੀ ਕਾਰਵਾਈ ਕਰਾਂਗੇ ਕਹਿੰਦੇ ਸਪੀਡ ਸੀ ਕੰਟਰੋਲ ਨਹੀਂ ਹੋਈ ਦਰਖਤ 'ਚ ਵੱਜਦੀ ਹੈ ਕਿਸੇ ਗੱਡੀ 'ਚ ਨਹੀਂ ਵੱਜਦੀ ਐਕਸੀਡੈਂਟ ਨਹੀਂ ਆਪਣੇ ਆਪ ਹੀ ਜਿਹੜੀ ਕਹਿੰਦੇ ਗੱਡੀ ਦਰਖਤ 'ਚ ਵੱਜ ਗਈ ਅਨਕੰਟਰੋਲਡ ਹੋ ਗਈ ਕਿ ਜੇ ਮ੍ਰਿਤਕ ਦਾ ਪਤਾ ਲੱਗਾ ਜੀ ਕਿੱਥੇ ਦਾ ਰਹਿਣ ਵਾਲਾ ਹਾਂ ਤਲਵਾੜੇ ਦੇ ਸੀ ਉਹਦੇ ਫੈਮਲੀ ਮੈਂਬਰਸ ਆ ਗਏ ਆ ਉਹਨਾਂ ਨੇ ਉਹਦਾ ਜੋ ਵੀ ਸਮਾਨ ਆ ਉਹ ਜੋ ਵੀ ਉਹਨਾਂ ਦੀ ਵੈਲਿਊਏਬਲ ਆਈਟਮ ਸੀਗੀ ਉਹਨਾਂ ਦੇ ਲੀਆਂ ਆਪਣੇ ਕਬਜ਼ੇ ਫੈਮਲੀ ਮੈਂਬਰਸ ਨੂੰ ਗੱਡੀ ਦੇ ਸਪੀਕਰ ਐਡਵੋਕੇਟ ਦਾ ਲੱਗਾ ਤਾਂ ਐਡਵੋਕੇਟ ਹੈ ਤਲਵਾੜੇ ਦੇ ਰਹਿਣ ਵਾਲੇ ਆ ਜੀ ਇਹਦੇ ਬਾਰੇ ਹੁਣ ਅੱਗੇ ਫੈਮਲੀ ਮੈਂਬਰਸ ਆ ਗਏ ਹਜੇ ਅਸੀਂ ਇਹ ਨਹੀਂ ਪਤਾ ਕੀਤਾ ਕਿ ਉਹ ਕਿਹੜੇ profession ਨਾਲ ਸੰਬੰਧਿਤ ਆ ਐਡਵੋਕੇਟ ਦਾ ਸਟicker ਲੱਗਾ ਹੈ ਫੈਮਲੀ ਮੈਂਬਰਸ ਆ ਰਹੇ ਆ ਹਜੇ ਤਾਂ ਬੋਡੀ ਨੂੰ ਆਪਾਂ ਉੱਥੇ ਪਹਚਾਇਆ ਤੇ ਉਸ ਤੋਂ ਬਾਅਦ ਐਸ ਪਰ ਜਿਹੜੀ ਬੋਡੀ ਦੀ ਫੈਮਿਲੀ ਮੈਂਬਰਸ ਜੋ ਉਹਨਾਂ ਦੇ ਅਸਰ ਜਿਹੜੇ ਸਟੇਟਮੈਂਟ ਜੋ ਕਾਨੂੰਨ ਮੁਤਾਬਕ ਕਾਰਵਾਈ ਕਰਦੇ ਥੈਂਕ ਯੂ